ਪਿਛਲੇ ਪੂਰੇ ਇੱਕ ਮਹੀਨੇ ਤੋਂ ਇੱਕੋ ਹੀ ਗੱਲ ਜਿਹੜੀ ਕਿ ਸਾਡੇ ਸਾਹਮਣੇ ਆ ਰਹੀ ਹੈ, ਜਿਹੜੀ ਵੀ ਵੀਡੀਓ ਬਣਾਈ ਜਾ ਰਹੀ ਹੈ ਉਸ ਵੀਡੀਓ ਦੇ ਨੀਚੇ ਸਟੂਡੈਂਟਸ ਦਾ ਇੱਕੋ ਹੀ ਪੁੱਛਣਾ ਹੈ, ਚਾਹੇ ਸੰਡੇ ਸੈਸ਼ਨ ਲਗਾਇਆ ਜਾ ਰਿਹਾ। ਸੋ ਗਾਇਜ਼, ਉਹ ਨਿਊਜ਼ ਜਿਹੜੀ ਕਿ ਸਟੂਡੈਂਟ ਪਿਛਲੇ ਦਿਨਾਂ ਵਿੱਚ ਵਾਇਰਲ ਹੋਈ ਸੀ, ਤੁਹਾਨੂੰ ਪਤਾ ਹੈ ਉਹ ਨਿਊਜ਼ ਕੁਝ ਇਹ ਵਾਲੀ ਹੈ ਜਿਸ ਨੂੰ ਕਿ ਪੋਸਟ ਕੀਤਾ ਗਿਆ ਸੀਗਾ। ਐਗਜ਼ੈਕਟਲੀ ਅਗਰ ਮੈਂ ਗੱਲ ਕਰਕੇ ਚੱਲਾਂ, ਸਰਕਾਰੀ ਕਾਲਜਾਂ ਦੇ ਵਿੱਚ 646 ਪ੍ਰੋਫੈਸਰ ਦੀ ਗੱਲ ਕਰੀ ਗਈ ਸੀ, ਸਿੱਖਿਆ ਵਿਭਾਗ ਦੇ ਵਿੱਚ 7000 ਪ੍ਰਾਇਮਰੀ, 6000 ETT, 6000 master cadre ਅਧਿਆਪਕ ਭਰਤੀ ਦੀ ਗੱਲ ਕੀਤੀ ਗਈ ਸੀ। ਬਟ ਮੈਂ ਸਪੈਸ਼ਲੀ ਅਗਰ ਮੈਂ ਗੱਲ ਕਰਦਾ ਹੋਇਆ ਚੱਲਾਂ ਤਾਂ ਇਹ ਜੋ ਸਿੱਖਿਆ ਵਿਭਾਗ ਵੱਲੋਂ ਜਿਹੜੀ 7000 ਵਰਡ ਇਹ ਲਿਖਿਆ ਗਿਆ ਸੀ ਪ੍ਰਾਇਮਰੀ, ਸੋ ਇੱਥੇ ਅੱਜ ਤੱਕ ਪ੍ਰੋਬਲਮਸ ਕ੍ਰੀਏਟ ਹੋਈਆਂ ਹੋਈਆਂ। ਟ੍ਰੇਨਿੰਗ ਲਈ ਭੇਜਿਆ ਜਾਏਗਾ ਫਿਨਲੈਂਡ ਪ੍ਰਿੰਸੀਪਲ ਤੋਂ ਬਾਅਦ ਹੁਣ ਸਕੂਲ ਹੈੱਡ ਸਟਾਫ ਨੂੰ, ਇਹ ਗੱਲਾਂ ਇਹਦੇ ਵਿੱਚ ਕੁਝ ਕਹੀਆਂ ਗਈਆਂ ਸੀ। ਸੋ ਗਾਇਜ਼, NTT ਦੀ ਜਿਹੜੀ ਨਰਸਰੀ ਟੀਚਰ ਟ੍ਰੇਨਿੰਗ ਹੈ ਗਾਇਜ਼, ਐਂਡ ਜਿਸ ਦੇ ਲਈ ਤੁਸੀਂ ਮੈਕਸਿਮਮ ਸਟੂਡੈਂਟ ਨੇ ECCE early childhood care and education ਦੇ ਕੋਰਸ ਨੂੰ ਵੀ ਕੀਤਾ ਹੋਇਆ ਹੈ, ਤਾਂ ਗਾਇਜ਼ ਉਸ ਦੇ ਸੰਬੰਧ ਵਿੱਚ ਹੀ ਇਹ ਗੱਲਬਾਤ ਸਾਰੀ ਦੀ ਸਾਰੀ ਨਿਕਾਲੀ ਜਾ ਰਹੀ ਹੈ ਕਿ ਕੀ NTT 7000 vacancy ਦੇ ਲਈ ਕਦੋਂ ਜਾਂ ਕਿਵੇਂ। ਗਾਇਜ਼ ਦੇਖੋ ਗਾਇਜ਼, ਹਾਲੇ ਤੱਕ ਇਸ ਦੇ ਬਾਰੇ ਵਿੱਚ ਪਹਿਲੀ ਚੀਜ਼ ਕੋਈ ਲੀਗਲ ਨੋਟੀਫਿਕੇਸ਼ਨ ਅੱਜ ਤੱਕ ਨਹੀਂ ਆਇਆ। ਅੱਜ ਇੱਕ ਮਹੀਨੇ ਦੇ ਲਗਭਗ ਹੋ ਗਿਆ। ਮੈਂ ਤੁਹਾਨੂੰ ਦੱਸ ਰਿਹਾ ਕਿੰਨਾ ਕਾਰਨਾਂ ਕਰਕੇ ਵੀਡੀਓ ਬਣਾ ਰਿਹਾ, ਕਿਉਂਕਿ ਹਰ ਰੋਜ਼ 5 ਤੋਂ 7 ਫੋਨ ਇਸ ਮਾਮਲੇ ਵਿੱਚ ਸਟੂਡੈਂਟਸ ਦੇ ਹੁੰਦੇ ਆ, ਕਿਉਂਕਿ ਸਟੂਡੈਂਟਸ ਡਿਸਟਰਬਡ ਹੈ, ਕਾਫੀ ਸਾਰੇ ਸਟੂਡੈਂਟਸ ਆਪਣਾ ਟਾਈਮ ਵੇਸਟ ਕਰ ਪਾ ਰਹੇ ਹੈ ਸਿਰਫ ਇੰਨਾ ਕਾਰਨਾਂ ਕਰਕੇ। ਦੇਖੋ ਗਾਇਸ, ਇਸ ਦੇ ਵਿੱਚ ਐਗਜ਼ੈਕਟਲੀ ਮੈਂ ਤੁਹਾਨੂੰ ਜੋ ਸੱਚਾਈ ਹੈਗੀ ਹੈ, ਇਸ ਦਾ ਕੀ ਹੱਲ ਹੋ ਸਕਦਾ ਹੈ, ਕਿੱਥੋਂ ਸਾਨੂੰ ਐਗਜ਼ੈਕਟਲੀ ਇਹ ਪਤਾ ਚੱਲ ਸਕਦਾ ਹੈ। ਤਾਂ ਗਾਇਸ, ਜਦੋਂ ਮੈਂ ਇਹ ਵੀਡੀਓ ਬਣਾ ਰਿਹਾ ਤਾਂ ਤਾਰੀਖ ਹੈ ਗਾਇਸ 2 ਅਗਸਤ ਤੇ 5 ਅਗਸਤ ਦੀ ਇੱਕ ਮੀਟਿੰਗ ਦਿੱਤੀ ਗਈ ਸੀਗੀ ਪਹਿਲਾਂ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨਾਲ NTT ਯੂਨੀਅਨ ਦੀ। ਐਗਜ਼ੈਕਟਲੀ ਤੁਸੀਂ ਪੜ੍ਹ ਸਕਦੇ ਹੋ, ਸ਼੍ਰੀ ਗੁਰਪ੍ਰੀਤ ਸਿੰਘ ਰੋਪੜ, ਬਕਾਇਦਾ ਇਹਨਾਂ ਦਾ ਨੰਬਰ ਦਿੱਤਾ ਗਿਆ ਹੈ, ਠੀਕ ਹੈ। ਐਂਡ ਜਿਹੜਾ ਨੰਬਰ ਇਹਨਾਂ ਨੇ ਇਹ ਵੀ ਦੱਸਿਆ, 28/7 ਨੂੰ ਹੀ ਇਹ ਵੀ ਨੋਟਿਸ ਆਇਆ ਸੀਗਾ ਗਾਇਸ।
ਐਂਡ ਐਗਜ਼ੈਕਟਲੀ ਤੁਸੀਂ ਦੇਖ ਕੇ ਚੱਲਦੇ ਹੋ, ਵਿਸ਼ਾ ਹੈ ਮੀਟਿੰਗ ਕਰਵਾਉਣ ਸੰਬੰਧੀ ਤੇ ਡਿਪਟੀ ਕਮਿਸ਼ਨਰ ਸੰਗਰੂਰ ਜੀ ਦੀ ਤਰਫ ਤੋਂ ਇਹ ਜਿਹੜਾ ਹੈਗਾ ਹੈ ਇੱਕ ਲੈਟਰ ਪੈਡ, ਸਾਡੇ ਨਾਲ ਇੱਕ ਲੈਟਰ ਜਿਹੜਾ ਹੈਗਾ ਸਾਂਝਾ ਕੀਤਾ ਗਿਆ। ਕਿਹਾ ਗਿਆ ਉਪਰੋਕਤ ਜਿਹੜਾ ਵਿਸ਼ਾ ਦੱਸਿਆ ਗਿਆ ਹੈ, ਸੋ ਜਿਹੜੀਆਂ ਤੁਹਾਡੀਆਂ ਮੰਗਾਂ ਸੀਗੀਆਂ, ਕਿਉਂਕਿ NTT ਯੂਨੀਅਨ ਵੀ ਜਾਨਣਾ ਚਾਹੁੰਦੀ ਹੈ, ਪਹਿਲਾ ਸਵਾਲ ਵੀ ਜਿਹੜੀ ਇਹ ਮੀਟਿੰਗ ਹੋਏਗੀ, ਮੀਟਿੰਗ ਕਦੋਂ ਹੋਣ ਜਾ ਰਹੀ ਹੈ? 9 ਤਾਰੀਖ 8ਵਾਂ ਮਹੀਨਾ 2024 ਸਵੇਰੇ 11:15 ਵਜੇ। ਉਮੀਦ ਰੱਖਦੇ ਹਾਂ ਕਿ ਸਿੱਖਿਆ ਮੰਤਰੀ ਸਾਹਿਬ ਸਹੀ 11:15 ਵਜੇ ਉੱਥੇ ਇਹ ਮੀਟਿੰਗ ਲੈ ਰਹੇ ਹੋਣਗੇ। ਐਂਡ ਇਸ ਵਾਰ ਇਹ ਡੇਟ ਪੋਸਟਪੋਨ ਨਹੀਂ ਹੋਏਗੀ ਜਿਵੇਂ ਕਿ ਪਹਿਲਾਂ ਕੀਤੀ ਗਈ ਹੈ 5 ਅਗਸਤ ਨੂੰ, ਜਿਹੜੀ ਪਹਿਲਾਂ 12 ਵਜੇ ਦਿੱਤੀ ਗਈ ਸੀ ਪੰਜਾਬ ਭਵਨ ਚੰਡੀਗੜ੍ਹ ਵਿਖੇ। ਬਟ ਗਾਇਜ਼, ਕਿਹਾ ਜਾ ਰਿਹਾ ਕਿ ਸਿੱਖਿਆ ਮੰਤਰੀ ਸਾਹਿਬ ਜਿਹੜਾ ਹੈਗਾ ਹੈ ਕੁਝ ਰੁਝੇਵਿਆਂ ਕਰਕੇ ਨਹੀਂ ਲੈ ਪਾਏ ਐਂਡ 1 ਘੰਟਾ ਪਹਿਲਾਂ ਸਾਥੀਆਂ ਨੂੰ ਪਹੁੰਚਣ ਦੇ ਲਈ ਕਿਹਾ ਜਾ ਰਿਹਾ, 3 ਜਾਂ 4 ਸਾਥੀ ਹਾਜ਼ਰ ਕਰੇ ਜਾਣ ਦੀ ਗੱਲ ਵੀ ਜਿਹੜੀ ਹੈਗੀ ਹੈ ਉਹ ਸਾਡੇ ਸਾਹਮਣੇ ਕਰੀ ਜਾ ਰਹੀ ਹੈ। ਐਗਜ਼ੈਕਟਲੀ ਗਾਇਜ਼, ਤੁਹਾਡੇ ਸਾਹਮਣੇ ਮੈਂ ਸਾਰੀਆਂ ਗੱਲਾਂ ਰੱਖਾਂ, ਜੋ ਵੀ ਤੁਹਾਡੇ ਸਾਹਮਣੇ ਸਾਰੀ ਦੀ ਸਾਰੀ ਗੱਲ ਰੱਖ ਦਿੱਤੀ ਗਈ ਹੈ। ਸੋ ਗਾਇਜ਼, ਪਹਿਲਾ ਮੈਂ ਤੁਹਾਨੂੰ ਕਿਹਾ ਹੈ, ਪਹਿਲਾ ਕੁਐਸਚਨ ਯੂਨੀਅਨ ਦਾ ਉਸੇ ਦਿਨ ਸਿੱਖਿਆ ਮੰਤਰੀ ਸਾਹਿਬ ਤੋਂ ਇਹੀ ਹੋਊਗਾ ਕਿ ਜੋ 7000, ਪਹਿਲੀ ਗੱਲ ਪ੍ਰਾਇਮਰੀ ਵਰਡ ਵੀ ਸਹੀ ਨਹੀਂ ਹੈ, NTT ਆਣਾ ਚਾਹੀਦਾ ਹੈ। ਤੇ ਤੁਹਾਨੂੰ ਯਾਦ ਹੋਏਗਾ 12,000 ਭਰਤੀ ਕਹੀ ਗਈ ਸੀਗੀ, ਰਾਈਟ? ਭੁੱਲਿਆ ਨਹੀਂ ਹੋਊਗਾ ਤੁਹਾਨੂੰ ਕਿਸੇ ਨੂੰ। ਐਂਡ ਕਿਹਾ ਗਿਆ ਸੀ ਉਹਨੂੰ ਅਸੀਂ ਦੋ ਫੇਜ਼ ਵਿੱਚ ਪੂਰਾ ਕਰਾਂਗੇ। ਪਿਛਲੀਆਂ ਅਨਾਉਂਸਮੈਂਟਸ ਤੁਸੀਂ ਸੁਣੀਆਂ ਹੋਣਗੀਆਂ। ਐਂਡ ਗਾਇਜ਼, ਜੇ ਇਸ 7000 ਵਿੱਚ ਕੁਝ ਸੱਚਾਈ ਹੁੰਦੀ ਤਾਂ ਪਹਿਲਾਂ ਤਾਂ ਸਾਡੇ ਸੀਐਮ ਸਾਹਿਬ, ਸਾਡੇ ਸਿੱਖਿਆ ਮੰਤਰੀ ਸਾਹਿਬ, ਉਹ ਤਾਂ ਭਾਈ ਇਹਨੂੰ ਪਤਾ ਨਹੀਂ ਕਿੰਨੀ ਜਗ੍ਹਾ ਤੇ ਆਪਦੇ ਪੋਸਟ ਕਰ ਚੁੱਕੇ ਹੁੰਦੇ, ਹਰ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰ ਚੁੱਕੇ ਹੁੰਦੇ। ਇਹ ਚੀਜ਼ਾਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਸਾਂਝੀਆਂ ਕੀਤੀਆਂ। ਬਟ ਗਾਇਜ਼, NTT ਯੂਨੀਅਨ ਲਗਾਤਾਰ ਐਫਰਟ ਕਰ ਰਹੀ ਹੈ। ਅੱਜ ਤੋਂ ਤਕਰੀਬਨ ਸ਼ਾਇਦ 6, 5, 4.5, 5 ਮਹੀਨੇ ਪਹਿਲਾਂ ਉਹਨਾਂ ਦੀ ਮੀਟਿੰਗ ਹੋਈ ਸੀਗੀ ਸਿੱਖਿਆ ਮੰਤਰੀ ਸਾਹਿਬ ਦੇ ਨਾਲ ਐਂਡ ਬਹੁਤ ਲੰਬੇ ਸਮੇਂ ਬਾਅਦ ਇੱਕ ਹੋਰ ਮੀਟਿੰਗ ਮਿਲੀ ਹੈ। ਸੋ ਸਰਕਾਰ ਨੇ 2.5 ਸਾਲ ਪਹਿਲਾਂ ਵਾਲੇ ਤਾਂ ਆਪਣੇ ਵੇਸਟ ਕਰ ਦਿੱਤੇ ਗਏ, ਇਹਦੇ 'ਚ ਕੋਈ ਡਾਊਟ ਨਹੀਂ। ਅਗਲੇ 2.5 ਸਾਲ, ਕਿਉਂਕਿ ਸਰਕਾਰ ਕਹਿੰਦੀ ਸੀ, ਬਹੁਤ ਇਹ ਗੱਲਾਂ ਕਹਿੰਦੀ ਸੀ ਕਿ ਅਸੀਂ ਜਿਹੜਾ ਹੈਗਾ ਉਹਨਾਂ ਦੂਜੀਆਂ ਸਰਕਾਰਾਂ ਦੀ ਤਰ੍ਹਾਂ ਨਾਲ ਨਹੀਂ ਆ, ਬਟ ਗਾਇਜ਼, ਪਿਛਲੇ 2.5 ਸਾਲ ਦੇ ਵਿੱਚ ਟੀਚਿੰਗ ਜੌਬਸ ਦਾ ਰਿਕਾਰਡ ਦੇਖ ਲਓ। ਆ ਪ੍ਰਮੋਸ਼ਨ ਹੁਣ ਸੁਣਨ ਨੂੰ ਮਿਲ ਰਹੀਆਂ, ਉਹ ਵੀ ਪ੍ਰਮੋਸ਼ਨ ਨੂੰ ਜੌਬ ਤਾਂ ਨਹੀਂ ਕਹਿ ਸਕਦੇ ਅਸੀਂ। ਉਹ ਨਿਊ ਕੈਡਰ ਵਾਸਤੇ ਜਿਹੜੀ ਲਗਾਤਾਰ ਵੈਕੈਂਸੀ ਖਾਲੀ ਹੈ, ਲਗਾਤਾਰ ਤੁਸੀਂ ਨਿਊਜ਼ ਪੜ੍ਹ ਰਹੇ ਹੋ, ਮੈਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਆਪਣੇ ਟੈਲੀਗ੍ਰਾਮ ਚੈਨਲ ਤੇ ਗਾਇਜ਼। ਐਂਡ ਗਾਇਜ਼, ਮੈਂ ਵੀ ਜੋ ਵੀ ਅਗਲੀ ਅਪਡੇਟ ਇਸ ਸੰਬੰਧ ਵਿੱਚ ਨਿਕਲ ਕੇ ਆਏਗੀ, ਜਿਵੇਂ ਵੀ ਯੂਨੀਅਨ ਦੇ ਮੈਂਬਰਸ ਮੇਰੇ ਨਾਲ ਇਹ ਸਾਰੀ ਗੱਲਬਾਤ ਸਾਂਝੀ ਕਰਨਗੇ, ਸੋ ਉਹ ਵੀ ਜਿਹੜਾ ਹੈਗਾ ਤੁਹਾਡੇ ਤੱਕ ਗੱਲ ਪਹੁੰਚਾਉਣਾ ਚਾਹ ਰਹੇ ਆ, ਬਸ ਉਹਨਾਂ ਨੂੰ ਵੀ ਤੁਹਾਡੇ ਸਾਥ ਦੀ ਲੋੜ ਹੈ। ਤੇ ਗਾਇਜ਼, ਉਹ ਸਾਰੀ ਅਪਡੇਟ ਮੈਂ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਦੇਵਾਂਗਾ, ਠੀਕ ਹੈ? ਸੋ ਅੱਜ ਦੀ ਵੀਡੀਓ ਬਣਾਉਣ ਦਾ ਸਿਰਫ ਇੱਕੋ ਇੱਕ ਮੋਟੋ ਸੀਗਾ ਕਿ ਗਾਇਜ਼, ਤੁਸੀਂ ਅਗਲੀ ਆਫੀਸ਼ੀਅਲ ਅਪਡੇਟ ਦੇ ਲਈ ਵੇਟ ਕਰੋ। ਇੱਧਰ ਜਾਂ ਉੱਧਰ ਜੋ ਅਫਵਾਹਾਂ ਫੈਲਾਈਆਂ ਜਾ ਰਹੀਆਂ, ਜੋ ਉਡਾਈਆਂ ਜਾ ਰਹੀਆਂ, ਪਲੀਜ਼ ਉਹਨਾਂ ਤੇ ਵਿਸ਼ਵਾਸ ਨਾ ਕਰੋ। ਐਂਡ ਪਿਛਲੇ ਤੁਸੀਂ ਦੇਖਿਆ ਹੋਊਗਾ, ਜਿਸ ਦਿਨ ਤੋਂ ਇਹ ਫੋਟੋ ਵੀ ਅਗਰ ਵਾਇਰਲ ਹੋ ਰਹੀ ਹੈ, ਤਾਂ ਗਾਇਜ਼, ਤੁਹਾਨੂੰ ਇੱਕ ਸਿੰਗਲ ਜਗ੍ਹਾ ਤੇ ਵੀ TET BUZZER Academy ਦੇ ਪਲੇਟਫਾਰਮ ਤੇ ਕਿਧਰੇ ਵੀ ਇਹ ਫੋਟੋ ਪਹਿਲਾਂ ਸ਼ੇਅਰ ਹੋਈ ਨਹੀਂ ਮਿਲੀ। ਅੱਜ ਮਜਬੂਰੀ ਸੀ ਕਿ ਮੈਨੂੰ ਇਹ ਫੋਟੋ ਨਾਲ ਲਗਾ ਕੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਆਣਾ ਪੈਣਾ ਸੀਗਾ, ਕਿਉਂਕਿ ਵੀਡੀਓ ਇਸ ਫੋਟੋ ਤੋਂ ਬਿਨਾ ਨਹੀਂ ਬਣ ਸਕਦੀ ਸੀਗੀ। ਤੇ ਗਾਇਜ਼, ਮੈਂ ਤੁਹਾਨੂੰ ਦੱਸ ਰਿਹਾ, ਹਰ ਆਫੀਸ਼ੀਅਲ ਅਪਡੇਟ ਤੁਹਾਨੂੰ ਅਕੈਡਮੀ ਦੇ ਹੈਲਪਲਾਈਨ ਨੰਬਰ ਤੇ ਦਿੱਤੀ ਜਾਏਗੀ। 2020 ਦੇ ਵਿੱਚ ਵੀ ਜਦੋਂ ਭਰਤੀ ਆਈ ਸੀ, ਹਰ ਆਫੀਸ਼ੀਅਲ ਅਪਡੇਟ ਤੁਹਾਨੂੰ ਉਦੋਂ ਤੋਂ ਦਿੰਦੇ ਆ ਰਹੇ ਹਾਂ। ਸੋ ਗਾਇਜ਼, ਵਿੱਚੋਂ ਵੈਕੈਂਸੀ ਆਈ, ਪੇਪਰ ਹੋਣ ਤੱਕ ਆਇਆ, ਬਟ ਗਾਇਜ਼, 50% ਵਾਲਾ ਕੋਟਾ ਸੀਗਾ, ਤੁਹਾਨੂੰ ਵੀ ਪਤਾ ਹੈ, ਬਹੁਤ ਵੱਡੀਆਂ ਪ੍ਰੋਬਲਮਸ ਬਣ ਕੇ ਆ ਗਈਆਂ ਸੀਗੀਆਂ, ਜਿਸ ਕਰਕੇ ਭਰਤੀ ਨਹੀਂ ਹੋ ਪਾਈ ਜਦੋਂ ਵਲੰਟੀਅਰਸ ਦਾ 50% ਕੋਟਾ, 50% ਜਨਰਲ। ਯੂਨੀਅਨ ਇਹ ਵੀ ਮੰਗ ਕਰ ਰਹੀ ਹੈ ਕਿ ਪਿਛਲੇ ਸਾਲਾਂ ਦੇ ਅਕੋਰਡਿੰਗ ਜਿਹੜੀ ਉਮਰ ਹੱਦ ਵਿੱਚ ਵੀ ਛੋਟ ਦਿੱਤੀ ਜਾਵੇ, ਰਾਈਟ? 2020 ਦੀ ਭਰਤੀ ਹੈ, ਕਿੱਥੋਂ ਤੱਕ ਪਹੁੰਚ ਚੁੱਕੀ ਹੈ। ਤੇ ਅਗਰ ਮੈਂ ਇਸ ਦੇ ਨਾਲ ਨਾਲ ਇਹ ਵੀ ਗੱਲਾਂ ਕਰਾਂ ਜ਼ਰਾ, ਤਾਂ ਗਾਇਜ਼, ਯੂਨੀਅਨ ਇਹ ਵੀ ਮੰਗ ਕਰਨਾ ਚਾਹ ਰਹੀ ਹੈ ਕਿ ਜਿੰਨਾ ਜਲਦੀ ਹੋ ਸਕੇ ਉਹ ਵੀ ਕਰਵਾਓ, ਤੇ ਉਹ 12,000 ਦੇ ਨੰਬਰ ਨੂੰ ਵੀ ਯਾਦ ਦਿਵਾਉਣਾ ਚਾਹ ਰਹੀ ਹੈ, 12-13,000 ਨੰਬਰ, ਕਿਉਂਕਿ ਉਹ ਤਾਂ ਸੱਚ ਸੀ, ਹੈ ਨਾ? ਤਾਂ ਇਹ ਚੀਜ਼ਾਂ ਤੁਹਾਨੂੰ ਸਾਰੀਆਂ ਯਾਦ ਹੋਣਗੀਆਂ। ਸਰਕਾਰਾਂ ਨੂੰ ਆਪਦੇ ਕੀਤੇ ਹੋਏ ਵਾਅਦੇ ਜਿਹੜੇ ਹੈਗੇ ਆ, ਬਸ ਉਹੀ ਯਾਦ ਦਿਲਾਣੇ ਹੈ ਐਂਡ ਉਹਨਾਂ ਦੇ ਅਕੋਰਡਿੰਗ। ਐਂਡ ਯੂਨੀਅਨ ਇਹ ਵੀ ਚਾਹ ਰਹੀ ਹੈ, ਜਦੋਂ ਉਹਨਾਂ ਨਾਲ ਗੱਲ ਹੋਈ ਤਾਂ ਉਹ ਯੂਨੀਅਨ ਇਹ ਵੀ ਚਾਹ ਰਹੀ ਹੈ ਕਿ ਭਾਈ, ਜੋ ਵੀ ਵੈਕੈਂਸੀ ਆਏ ਉਹ ਕੋਟੇ ਦੇ ਤਹਿਤ ਨਹੀਂ ਬਲਕਿ ਸਭ ਨੂੰ ਇੱਕ ਪ੍ਰੋਪਰ ਮੌਕਾ ਮਿਲੇ। ਬਟ ਠੀਕ ਹੈ, ਕਿਉਂਕਿ ਵਲੰਟੀਅਰਸ ਨੂੰ ਇੱਕ ਉਹਨਾਂ ਨੇ ਐਕਸਟਰਾ ਪੇ ਸਕੇਲ ਜੋ ਮਤਲਬ ਜੋ ਉਹਨਾਂ ਦਾ ਹੱਕ ਬਣਦਾ ਵੀ ਸੀ ਸ਼ਾਇਦ, ਚਲੋ ਜਿੰਨਾ ਵੀ ਹੈ, ਬਟ ਪਹਿਲਾਂ ਨਾਲੋਂ ਕਿਤੇ ਹਾਲਾਤ ਉਹਨਾਂ ਦੇ ਸੁਧਾਰੇ। ਇੱਕ ਵਧੀਆ ਚੀਜ਼ ਆਮ ਆਦਮੀ ਗਵਰਨਮੈਂਟ ਦੀ ਵੀ ਸੀਗੀ। ਸੋ ਉਮੀਦ ਕਰਦੇ ਹਾਂ ਤੁਹਾਡੇ ਲਈ ਵੀ ਬਹੁਤ ਵਧੀਆ ਇਸ ਮੀਟਿੰਗ ਦਾ ਕੋਈ ਸੋਲੂਸ਼ਨ ਨਿਕਲ ਕੇ ਆਏਗਾ, ਤੇ ਮੈਂ ਤੁਹਾਨੂੰ ਜਾਣਕਾਰੀ ਜਿਵੇਂ ਵੀ ਹੋ ਪਾਏਗੀ ਉਹ ਸਾਰੀ ਦੀ ਸਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ ਜੀ। ਤੁਹਾਡਾ ਕੋਈ ਵੀ ਡਾਊਟ ਹੈ, ਕੋਈ ਵੀ ਕੁਐਸਚਨ ਹੈ, ਤੁਸੀਂ ਪੁੱਛਣਾ ਚਾਹ ਰਹੇ ਹੋ, ਐਸੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਰੱਖਣ ਦੀ ਕੋਸ਼ਿਸ਼ ਕਰਨਾ। ਮੈਨੂੰ ਲੱਗ ਰਿਹਾ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਮੈਂ ਦੇ ਚੁੱਕਿਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਗਲੇ ਅਪਡੇਟਸ ਦੇ ਲਈ, ਤੇ NTT union ਦੇ ਮੈਂਬਰਸ ਨਾਲ ਜਰੂਰ ਜੁੜੋ, ਤੇ NTT union ਦੇ ਮੈਂਬਰਸ ਨੂੰ ਮੈਂ ਵੀ ਰਿਕੁਐਸਟ ਕਰੂੰਗਾ ਕਿ ਉਹ ਵੀ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਐਸੇ ਵੀਡੀਓ ਦੇ ਕਮੈਂਟ ਬਾਕਸ ਵਿੱਚ, ਤੇ ਤੁਸੀਂ ਉਹਨਾਂ ਦੇ ਨਾਲ WhatsApp, social media ਦੇ ਮਾਧਿਅਮ ਨਾਲ ਉਹਨਾਂ ਨਾਲ ਵੀ ਜ਼ਰੂਰ ਤੋਂ ਜੁੜੋ ਗਾਇਸ। ਧੰਨਵਾਦ। ਬਾਕੀ ਕੋਈ ਵੀ ਕੁਐਸਚਨ ਹੈ, ਜ਼ਰੂਰ ਤੋਂ ਕਮੈਂਟ ਸੈਕਸ਼ਨ ਵਿੱਚ ਰੱਖ ਦੇਣਾ, ਤੇ ਉਸ ਤੇ ਜਿਹੜੇ ਵੀ ਹੋਰ ਕੁਐਸਚਨਸ ਤੁਹਾਡੇ ਹੈ, ਚਾਹੇ 1 ਸਾਲ ਵਾਲਾ ਹੈ ਡਿਪਲੋਮਾ, ਸੋ ਉਹਨਾਂ ਤੇ ਵੀ ਮੈਂ ਵੀਡੀਓ ਜਿਹੜਾ ਹੈਗਾ, ਜਾਂ ਜਿੰਨੇ ਵੀ ਤੁਹਾਡੇ ਡਾਊਟਸ ਹੈ ਜੋ ਇਸ ਚੀਜ਼ਾਂ ਤੋਂ ਹਟ ਕੇ ਜੋ ਇਸ ਵੀਡੀਓ 'ਚ ਨਹੀਂ ਡਿਸਕਸ ਹੋ ਪਾਇਆ, ਤਾਂ ਮੈਨੂੰ ਕਮੈਂਟ ਬਾਕਸ ਵਿੱਚ ਰੱਖ ਦੇਣਾ। ਸੋ ਮੈਂ ਉਹਨਾਂ ਤੇ ਵੀਡੀਓ ਬਣਾਉਣ ਦੀ ਤੁਹਾਨੂੰ ਡਿਟੇਲ ਵਿੱਚ ਆਥੈਂਟਿਕ ਤਰੀਕੇ ਦੇ ਨਾਲ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੂੰਗਾ, ਤਾਂ ਕਿ ਤੁਹਾਨੂੰ ਹਮੇਸ਼ਾ TET BUZZER Academy ਤੇ ਜੇ ਬਿਲੀਵ ਰਿਹਾ ਹੈ ਤਾਂ ਉਦਾਂ ਹੀ ਬਣਿਆ ਰਹੇ, ਇੱਧਰ ਜਾਂ ਉੱਧਰ ਭਟਕਣ ਦੀ ਲੋੜ ਨਾ ਪਏ ਜੀ। ਧੰਨਵਾਦ ਜੀ, ਮਿਲਦੇ ਹਾਂ ਅਸੀਂ ਆਪਣੀ ਅਗਲੀ ਅਪਡੇਟ ਦੇ ਨਾਲ ਜੀ।